ਪੂਰੇ ਤਿੰਨ ਮਹੀਨੇ ਹੋ ਗਏ ਕੋਰਟ ਮੈਰਿਜ ਕਰਵਾ ਕੇ ਨਾ ਆਪ ਘਰੇ ਆ ਕੇ ਬਹਿ ਗਿਆ ਤੇ ਮੈਨੂੰ ਫੋਨ ਵੀ ਨਹੀਂ ਚੱਕ ਰਿਹਾ ਹੈਗਾ, ਨਾ ਦੱਸ ਰਿਹਾ ਮੈਂ ਕਿੱਥੇ ਆ। ਦੇਖਦੀ ਆ ਘਰੇ ਜਾ ਕੇ ਲੈਣੀ ਆ ਉਹਦੀ ਖਬਰ। ਜਮਾਂ ਹੱਦ ਹੋ ਗਈ, ਹੁਣ ਲੱਗੂ ਉਹਨੂੰ ਪਤਾ ਮੈਂ ਕੀ ਚੀਜ਼ ਆ। ਸਾਰੇ ਭਕਾਈ ਕਰ ਲਈ, ਮੈਨੂੰ ਤਾਂ ਪ੍ਰਗਟ ਦਾ ਘਰ ਹੀ ਨਹੀਂ ਮਿਲਿਆ, ਹੁਣ ਮੈਂ ਕੀ ਕਰਾਂ? ਇਹਨਾਂ ਉਹਨਾਂ ਨੂੰ ਪੁੱਛ ਕੇ ਦੇਖਾਂ। ਹੈਲੋ ਦੀਦੀ, ਤੁਸੀਂ ਪ੍ਰਗਟ ਨੂੰ ਜਾਣਦੇ ਹੋ?
ਪ੍ਰਗਟ ਨੂੰ?
ਹਾਂ।
ਹਾਂ, ਪ੍ਰਗਟ ਨੂੰ ਤਾਂ ਮੈਂ ਜਾਣਦੀ ਆ, ਪਰ ਤੁਸੀਂ ਕੌਣ?
ਮੈਂ ਉਹਨਾਂ ਦੀ ਵਾਈਫ ਆ।
ਉਹਦੀ ਵਾਈਫ ਆ ਤੂੰ?
ਹਾਂ।
ਪਰ ਉਹਨੇ ਤਾਂ ਹਜੇ ਵਿਆਹ ਹੀ ਨਹੀਂ ਕਰਾਇਆ, ਉਹ ਤਾਂ ਕੁਮਾਰਾ ਗਾ।
ਨਹੀਂ ਜੀ, ਉਹਨੇ ਮੈਰਿਜ ਮੇਰੇ ਨਾਲ ਕਰਵਾ ਰੱਖੀ ਆ। ਅੱਜ ਪੂਰੇ ਤਿੰਨ ਮਹੀਨੇ ਹੋ ਗਏ ਉਹਨੂੰ ਨਾ, ਦਸ ਬਾਰਾਂ ਦਿਨ ਹੋ ਗਏ ਆਏ ਨੂੰ, ਮੇਰਾ ਫੋਨ ਵੀ ਨਹੀਂ ਚੱਕ ਰਿਹਾਗਾ ਤੇ ਤਾਂ ਕਰਕੇ ਮੈਂ ਪਿੰਡ ਹੀ ਆ ਗਈ ਉਹਨਾਂ ਦੇ।
ਲੈ ਅੱਛਾ, ਇਹੋ ਜਿਹੇ ਕਾਰੇ ਕਰਦਾ ਫਿਰਦਾ ਹੈ। ਚੱਲ ਕੋਈ ਨਹੀਂ, ਘਰ ਤਾਂ ਤੈਨੂੰ ਮੈਂ ਦੱਸ ਦਿੰਨੀ ਆ, ਤੇ ਤੂੰ ਮੈਨੂੰ ਐਂ ਦੱਸ, ਅਹ, ਹੈਗੀ ਕਿੱਥੋਂ ਦੀ ਆ ਤੂੰ?
ਜੀ ਮੈਂ ਚੰਡੀਗੜ੍ਹ ਤੋਂ ਆਈ ਆ।
ਅੱਛਾ, ਹਾਂ ਚੰਡੀਗੜ੍ਹ ਹੀ ਰਹਿੰਦਾ ਸੀ ਉਹ ਵੀ ਮੈਨੂੰ ਲੱਗਦਾ ਹਨਾ।
ਹਾਂ, ਅਸੀਂ ਇਕੱਠੇ ਹੀ ਰਹਿੰਦੇ ਸੀਗੇ ਦੋਨੇ।
ਅੱਛਾ।
ਉਹ ਮੈਨੂੰ ਕਹਿੰਦਾ ਮੈਂ ਘਰੇ ਜਾ ਕੇ ਗੱਲ ਕਰ ਲੈ ਇੱਕ ਵਾਰੀ, ਕਹਿੰਦਾ ਫਿਰ ਮੈਂ ਤੈਨੂੰ ਲੈ ਜਾਊਂਗਾ। ਮੈਨੂੰ ਕਿੰਨੇ ਦਿਨ ਹੋ ਗਏ ਵੇਟ ਕਰੀ ਜਾਂਦੀ ਨੂੰ, ਉਹ ਤਾਂ ਮੇਰਾ ਫੋਨ ਹੀ ਨਹੀਂ ਚੱਕ ਰਿਹਾ, ਫਿਰ ਤਾਂ ਕਰਕੇ ਮੈਂ ਖੁਦ ਹੀ ਆ ਗਈ।
ਲੈ ਉਹ ਤਾਂ ਹੈ ਹੀ ਇਹੋ ਜਿਹਾ, ਨਾਲੇ ਉਹਦੇ ਚ ਤੂੰ ਕੀ ਦੇਖਿਆ ਸੀਗਾ? ਇਹਨਾਂ ਦਾ ਪਰਿਵਾਰ ਤਾਂ ਬਾਲਾ ਹੀ ਬੇਕਾਰ ਆ। ਐਂ ਵਿਆਹ ਕਰਾਉਣ ਤੁਸੀਂ ਬਹਿ ਜਾਂਦੇ, ਮਾੜਾ ਮੋਟਾ ਅੱਗਾ ਪਿੱਛਾ ਤਾਂ ਦੇਖ ਲਿਆ ਕਰੋ ਬੰਦਾ ਕਿਹੋ ਜਿਹਾ ਗਾ।
ਇਹ ਜਿਹਾ ਮਤਲਬ ਤੁਹਾਡੇ ਕਹਿਣ ਦਾ ਮਤਲਬ ਕੀ ਆ?
ਨਸ਼ੇੜੀ ਆ ਸਿਰੇ ਦਾ, ਬਾਲੇ ਨਸ਼ੇ ਕਰਦਾਗਾ। ਨਾਲੇ ਤੂੰ ਨਾ ਐਂ ਕਰ, ਮੁੜ ਜਾ ਆਪਦੇ ਪਿੰਡ।
ਨਹੀਂ ਜੀ, ਉਹ ਕੋਈ ਹੋਰ ਪ੍ਰਗਟ ਹੋਊਗਾ, ਮੇਰਾ ਪ੍ਰਗਟ ਕੋਈ ਨਸ਼ਾ ਨਹੀਂ ਕਰਦਾ ਹੈਗਾ ਗਾ। ਸੋਨੂੰ ਤਾਂ ਭੁਲੇਖਾ ਲੱਗ ਗਿਆ, ਮੈਨੂੰ ਲੱਗਦਾ ਮੈਂ ਤਾਂ ਗਲਤ ਘਰੋਂ ਪੁੱਛ ਲਿਆ, ਗਾਹਾਂ ਜਾ ਕੇ ਪਤਾ ਕਰਦੀ ਆ।
ਮੈਨੂੰ ਪਤਾ ਹੈਗਾ, ਇੱਧਰ ਆ ਘਰ ਉਹਨਾਂ ਦਾ।
ਇਧਰੋਂ ਤਾਂ ਮੈਂ ਆਈ ਆਂਗੀ।
ਲੈ ਜੋ ਤੈਨੂੰ ਘਰ ਦਾ ਹੀ ਨਹੀਂ ਪਤਾ ਫਿਰ ਤੂੰ ਤਾਂ ਹੀ ਤਾਂ ਇੱਧਰੋਂ ਆ ਗਈ। ਚਲ ਕੋਈ ਨਹੀਂ, ਤੈਨੂੰ ਮੈਂ ਦੱਸਦੀ ਆ, ਜਦੋਂ ਇੱਥੋਂ ਆ ਸਿੱਧਾ ਮੋੜ ਮੁੜੇਂਗੀ ਨਾ, ਲਾਲ ਜਿਹੇ ਗੇਟ ਵਾਲਾ ਉਹਨਾਂ ਦਾ ਘਰ ਆ।
ਤੁਸੀਂ ਮੈਨੂੰ ਪਲੀਜ਼ ਇੱਕ ਵਾਰੀ ਉਹਨਾਂ ਦੇ ਘਰ ਤੱਕ ਛੱਡ ਆਉਂਗੇ?
ਚੱਲ ਆ ਜਾ, ਛੱਡਿਓ ਨੀ।
ਚਲੋ। ਇਹੀ ਗਲੀ 'ਚ ਤਾਂ ਮੈਂ ਪਹਿਲਾਂ ਗਈ ਸੀਗੀ।
ਫਿਰ ਲੈ ਜਦੋਂ ਤੈਨੂੰ ਘਰ ਦਾ ਨਹੀਂ ਪਤਾ ਸੀ ਤਾਂ ਹੀ ਤਾਂ ਤੂੰ ਕੋਲ ਦੀ ਲੰਘ ਗਈ। ਤੇ ਮੈਂ ਤੈਨੂੰ ਐਂ ਕਹਿਨੀ ਆ, ਆਹ ਦੇਖ, ਆਹ ਨੀ ਘਰ ਹੈਗਾ ਲਾਲ ਜਿਹੇ ਗੇਟ ਵਾਲਾ? ਹਾਂ ਹਾਂ ਇਹ ਘਰ।
ਅੱਛਾ, ਇਹ ਵਾਲਾ ਘਰ ਆ। ਚਲੋ ਫਿਰ ਆਪਾਂ ਚੱਲਦੇ ਆਂ, ਆਜੋ।
ਨਹੀਂ ਨਹੀਂ, ਤੂੰ ਮੇਰੀ ਗੱਲ ਸੁਣ, ਮੈਂ ਨਹੀਂ ਜਾਂਦੀ ਭਈ, ਇਹਨਾਂ ਦੀਆਂ ਬੁੜੀਆਂ ਦਾ ਤਾਂ ਸੁਭਾਅ ਹੀ ਬਹੁਤ ਭੈੜਾ ਹੈਗਾ। ਨਾਲੇ ਨਾ ਉਹਦੀ ਪ੍ਰਗਟ ਦੀ ਭਰਜਾਈ ਬਾਹਲੀ ਅੜਬਾ, ਐਵੇਂ ਕੁਛ ਮੈਨੂੰ ਪੁੱਠਾ ਸਿੱਧਾ ਬੋਲੂ ਆ, ਫਿਰ ਮੇਰੇ ਤੋਂ ਕੁਛ ਬੋਲਿਆ ਜਾਊਗਾ, ਕਲੇਸ਼ ਪੈ ਜਾਊਗਾ। ਮੈਂ ਤੈਨੂੰ ਐਂ ਕਹਿਨੀ ਆ, ਮੇਰਾ ਨਾਂ ਨਾ ਲਈ ਉਹਦੇ ਕੋਲੇ।
ਉਹਨਾਂ ਦੇ ਉਹਨਾਂ ਦੀ ਫੈਮਿਲੀ ਭੈੜੀ ਹੈਗੀ?
ਆਹੋ, ਤੈਨੂੰ ਜਾ ਕੇ ਨਾ ਆਪ ਹੀ ਪਤਾ ਲੱਗ ਜਾਊਗਾ। ਨਾਲੇ ਮੇਰਾ ਨਾਮ ਨਾ ਲਈ ਵੀ ਮੈਂ ਤੈਨੂੰ ਘਰ ਦੱਸਿਆ, ਠੀਕ ਆ?
ਤੁਸੀਂ ਨਾਮ ਤਾਂ ਮੈਨੂੰ ਦੱਸੀ ਨਹੀਂ ਹੈਗਾ ਹਜੇ ਤੱਕ।
ਚੱਲ
ਵੈਸੇ ਤੁਹਾਡਾ ਨਾਮ ਕੀ ਆ?
ਜੇ ਮੈਂ ਨਾਂ ਦੱਸਦਾ ਨਹੀਂ ਪਤਾ, ਤੂੰ ਦੱਸ ਦੇ ਉਹਨਾਂ ਨੂੰ। ਨਾਂ ਤਾਂ ਮੇਰਾ ਵੀਰਪਾਲ ਆ, ਪਰ ਦੱਸੀ ਨਾ।
ਵੀ ਨਾਲ?
ਹਾਂ, ਵੀ ਨਾਲ।
ਵੀਰਪਾਲ, ਓਕੇ ਓਕੇ ਓਕੇ।
ਹਾਂ, ਵੀਰਪਾਲ।
ਆਜੋ ਤੁਸੀਂ, ਆਪਾਂ ਵਗ ਚੱਲਦੇ ਫਿਰ।
ਓ ਨਹੀਂ, ਮੈਂ ਨਹੀਂ ਜਾ ਸਕਦੀ।
ਕੀ ਆ?
ਮੈਂ ਤੈਨੂੰ ਘਰ ਦੱਸਤਾ ਨਾ, ਤੂੰ ਇੰਨਾ ਹੀ ਮੇਰਾ ਧੰਨਵਾਦ ਕਰਨਾ ਸੀ, ਤੂੰ ਤਾਂ ਮੈਨੂੰ ਹੀ ਖਿੱਚੀ ਜਾਂਦੀ ਆ।
Thank you ਦੀ। ਠੀਕ ਆ, ਚਲੋ ਫਿਰ ਮੈਂ ਜਾਵਾਂ।
ਆਹੋ, ਜਾ ਭੱਗ ਜਾ।
ਜੇ ਨਾਲ ਵਗ ਚੱਲਦੇ ਤਾਂ ਵਧੀਆ ਸੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਫੇਰ ਆਉਂਗੀ, ਤੂੰ ਜਾ।
ਮੈਂ ਪਹਿਲੀ ਵਾਰੀ ਆਈ ਆ ਨਾ, ਤੁਸੀਂ ਤਾਂ ਆਉਣੇ ਰਹਿੰਦੇ ਹੋ ਨਾ, ਤਾਂ ਕਰਕੇ ਮੈਨੂੰ ਥੋੜਾ ਜਿਹਾ।
ਨਹੀਂ, ਮੈਂ ਤਾਂ ਇਹਨਾਂ ਦੇ ਘਰੇ ਘੱਟ ਹੀ ਜਾਂਦੀ ਆ, ਤੂੰ ਭੱਗ ਜਾ, ਜਾ ਲੰਘ ਜਾ।
ਕੌਣ ਹੈ? ਦੇਖ ਤਾਂ ਸਹੀ ਕਿਵੇਂ ਗੇਟ ਭੰਨੀਆਂ ਦੇ।
ਹੈਲ ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਹਾਂਜੀ, ਤੁਸੀਂ ਕੌਣ? ਸਤਿ ਸ਼੍ਰੀ ਅਕਾਲ। ਮੈਂ ਕਿਹੜਾ ਤੈਨੂੰ ਜਾਣਦੀ ਆ, ਤੂੰ ਚੱਕ ਕੇ ਮੂੰਹ ਮੈਨੂੰ ਭਾਬੀ ਕਹਿਤਾ।
ਤੁਸੀਂ ਪ੍ਰਗਟ ਦੀ ਭਾਬੀ ਹੋ ਨਾ?
ਹਾਂ, ਪ੍ਰਗਟ ਦੀ ਭਾਬੀ ਤਾਂ ਮੈਂ ਹੈਗੀ ਆ।
ਬਸ ਫਿਰ ਮੇਰੀ ਵੀ ਭਾਬੀ ਹੋ।
ਤੇਰੀ ਭਾਬੀ ਕਿਵੇਂ ਲੱਗੀ? ਜਾਣਦੀ ਨਾ ਬੁੱਝਾਂ ਮੈਂ।
ਜੀ, ਮੈਂ ਪ੍ਰਗਟ ਦੀ ਵਾਈਫ ਹਾਂ।
ਨਾ ਕੀ ਬਕਵਾਸ ਕਰੀ ਜਾਨੀ ਆ ਹੈ?
ਮੈਂ ਬਕਵਾਸ ਨਹੀਂ ਕਰਦੀ ਜੀ, ਮੈਂ ਸੱਚੀ ਕਹਿਣੀ ਆ। ਵੈਸੇ ਪ੍ਰਗਟ ਹੈਗਾ ਕਿੱਥੇ ਹੈਗਾ ਹੁਣ?
ਕਿਉਂ, ਤੈਂ ਕੀ ਲੈਣਾ?
ਉਹ ਮੇਰਾ ਫੋਨ ਹੀ ਨਹੀਂ ਚੱਕ ਰਿਹਾ ਹੈਗਾ।
ਕਿਉਂ ਚੱਕੇ ਤੇਰਾ ਫੋਨ? ਵਿਹਲੇ ਤੇਰੇ ਫੋਨਾਂ ਖਾਤਰ?
ਵਿਹਲਾ ਹੈਗਾ ਜੀ, ਉਹਨੇ ਮੇਰੇ ਨਾਲ ਮੈਰਿਜ ਕਰਵਾਈ ਆ, ਉਹ ਨਾਲੇ ਘਰੇ ਗੱਲ ਕਰਨ ਵਾਸਤੇ ਆਇਆ ਸੀਗਾ।
ਆਇਆ ਸੀ ਗੱਲ ਕਰਨ ਖਾਤਰ, ਕਿਵੇਂ ਆਈ ਹੈ ਝਾਟਾ ਜਿਹਾ ਖੰਡਿਆ ਕੇ।
ਮੈਂ ਤਾਂ ਇਹੀ ਕਰਦੀ, ਤੁਸੀਂ ਮੇਰੇ ਝਾਟੇ ਤੋਂ ਕੀ ਲੈਣਾ? ਇੱਕ ਵਾਰ ਪ੍ਰਗਟ ਨਾਲ ਮੇਰੀ ਗੱਲ ਕਰਵਾ ਦਿਓ।
ਹੱਥ ਥੱਲੇ ਕਰ ਲੈ, ਨਾਲੇ ਮੇਰੇ ਘਰ ਕਨੀ ਨਾ ਹੱਥ ਜਾ ਕਰ।
ਇਹ ਘਰ ਮੇਰਾ ਵੀ ਆ।
ਤੂੰ ਕੀ ਲੱਗਦੀ ਆਂ ਘਰ ਦੀ?
ਮੈਂ ਪ੍ਰਗਟ ਦੇ ਘਰ ਵਾਲੀ ਆ।
ਕਦੋਂ ਵਿਆਹ ਕਰਵਾਇਆ?
ਤਿੰਨ ਮਹੀਨੇ ਹੋ ਗਏ ਪੂਰੇ।
ਮੈਂ ਕਿਵੇਂ ਮੰਨ ਲਾਂ ਵੀ ਤੇਰਾ ਵਿਆਹ ਹੋਇਆ ਪ੍ਰਗਟ ਨਾਲ?
ਮੈਂ ਤੈਨੂੰ ਫੋਟੋਆਂ ਦਿਖਾ ਦਿੰਨੀ ਆ।
ਲੈ, ਫੋਟੋਆਂ ਤਾਂ ਨਕਲੀ ਵੀ ਚੱਕੀ ਫਿਰਦੀਆਂ ਹੁੰਦੀਆਂ ਨੇ ਤੇਰੇ ਵਰਗੀਆਂ।
ਫੋਟੋਆਂ ਨਹੀਂ ਨਕਲੀ ਹੁੰਦੀਆਂ ਜੀ, ਮੈਂ ਤੁਹਾਨੂੰ ਦਿਖਾਉਣੀ ਆ ਹੁਣੇ।
ਆਹ ਦਿਖਾਉਣੀ ਐ।
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਯਕੀਨ ਕਰਨੀ ਨਹੀਂ। ਉਹ
ਮੈਂ ਯਕੀਨ ਕਿਉਂ ਕਰਾਂ ਤੇਰੇ ਤੇ? ਨਾ ਤੇਰੇ ਵਰਗਿਆਂ ਦਾ ਪੱਤਿਆ ਬਾਹਰ ਪਤਾ ਨਹੀਂ ਕਿੰਨੇ ਖਾਂਦੀਆਂ ਲੁੱਟ ਕੇ।
ਆ ਦੇਖੋ, ਆ ਪ੍ਰਗਟ ਹੀ ਆ ਨਾ।
ਹਾਂ, ਹੈ ਤਾਂ ਮੇਰਾ ਦਿਓਰ, ਪਰ ਉਹ ਖੁੱਟ ਖਿੱਚੀਆਂ ਆਣੀਆਂ ਬਾਅਦ ਚ ਲਾ ਲਿਆ ਹੋਣਾ ਫਿਲਟਰ ਉਹਨਾਂ ਤੇ।
ਕੀ ਲਾ ਲੈ ਫਿਲਟਰ? ਮਤਲਬ ਫਿਲਟਰ ਲੱਗ ਸਕਦਾ, ਵਿਆਹ ਤਾਂ ਨਹੀਂ ਨਕਲੀ ਹੋ ਸਕਦਾ।
ਹਾਂ, ਨਹੀਂ ਤੇਰੇ ਵਰਗੀ ਦਾ ਕੀ ਪਤਾ, ਬੈਠੀ ਤੇ ਊਂ ਹਾਰ ਪਾਤਾ ਹੋਵੇ ਝਾੜੂ ਕਰਦੀ ਨੇ, ਉਹ ਤਾਂ ਵਿਆਹ ਬਣਾਤਾ ਤੈਂ।
ਮੈਂ ਨਾ ਤੁਹਾਨੂੰ ਪਿਆਰ ਨਾਲ ਸਮਝਾਈ ਜਾਂਦੀ ਆ, ਮੇਰੇ ਨਾਲ ਬਦਤਮੀਜ਼ੀ ਚ ਗੱਲ ਨਾ ਕਰੋ।
ਉਂਗਲ ਥੱਲੇ ਰੱਖ ਨਾਲੇ।
ਮੈਂ ਕੋਰਟ ਮੈਰਿਜ ਕਰਵਾਈ ਆ ਉਹਦੇ ਨਾਲ, ਇਹ ਘਰ ਦੀ ਮਾਲਕ ਮੈਂ ਵੀ ਆ।
ਤੂੰ ਮਾਲਕਣ ਨਹੀਂ ਹੈਗੀ, ਇਸ ਘਰ ਦੀ ਮਾਲਕਣ ਮੈਂ ਐ।
ਇੱਕ ਵਾਰੀ ਤੁਸੀਂ ਪ੍ਰਗਟ ਨੂੰ ਬਾਹਰ ਬੁਲਾਓ।
ਹੱਥ ਥੱਲੇ ਕਰਕੇ ਗੱਲ ਕਰ।
ਮੈਂ ਨਾ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਹੱਥ ਛੱਡ ਨੀ ਮੇਰਾ।
ਮੈਨੂੰ ਵੀ ਕੋਈ ਸ਼ੌਂਕ ਨਹੀਂ ਹੈਗਾ ਤੁਹਾਡਾ ਹੱਥ ਫੜਨ ਦਾ। ਮੈਂ ਪ੍ਰਗਟ ਦੀ ਵਾਈਫ ਆ, ਮੈਂ ਤੁਹਾਨੂੰ ਇੱਕ ਤੋਂ ਲੈ ਕੇ ਦਸ ਵਾਰੀ ਕਹਿਤਾ ਮੈਨੂੰ ਘਰੇ ਜਾਣ ਤੇ ਮੈਂ ਉਹਦੇ ਨਾਲ ਗੱਲ ਕਰਕੇ ਬਾਹਰ ਆ ਜਾਊਂਗੀ।
ਹੱਥ ਨਾ ਥੱਲੇ ਰੱਖ ਨਾਲੇ ਪ੍ਰਗਟ ਤੇਰੇ ਵਰਗੀ ਨੂੰ। ਮੈਨੂੰ ਨੀ ਪਤਾ ਸੀ ਬਈ ਏਡੀ ਮਾੜੀ ਸੋਚ ਆ ਉਹਦੀ।
ਕਿਉਂ, ਮੈਨੂੰ ਕੀ ਹੋਇਆਗਾ?
ਹਾਂ,
ਤੇਰੇ ਨਾਲ ਤਾਂ ਸੌ ਗੁਣੇ ਚੰਗੀ ਆ ਮੈਂ।
ਆਹੋ, ਤੇਰੇ ਵਾਂਗੂ ਮੈਂ ਝਾਟਾ ਨੀ ਖੁੱਲਾ ਰੱਖਦੀ ਐ, ਮੈਂ ਵੀ ਇਸ ਘਰ ਦੀ ਨੂੰਹ ਆ।
ਕਰਦੀ ਆ ਗੱਲਾਂ। ਫਿਰ ਮੈਂ ਕੁਛ ਮੈਂ ਵੀ ਇਸ ਘਰ ਦੀ ਨੂੰਹ ਆ ਹੁਣ। ਤੂੰ ਸੀ ਪਹਿਲਾਂ, ਮੈਂ ਹੁਣ ਆ ਗਈ, ਠੀਕ ਆ?
ਬਸ ਫਿਰ ਜਾ ਵਗ ਜਾ ਜਿੱਧਰੋਂ ਆਈ ਐ।
ਮੈਂ ਜਾਣ ਨਹੀਂ ਆਈ, ਮੈਂ ਇੱਥੇ ਰਹਿਣ ਆਈ ਹੈਗੀ। ਇਹ ਮੇਰਾ ਵੀ ਘਰ ਹੈਗਾ।
ਤੇਰਾ ਘਰ ਕਦੋਂ ਤੋਂ ਬਣ ਗਿਆ? ਮੈਨੂੰ ਤਾਂ ਦੱਸਿਆ ਨਹੀਂ ਪ੍ਰਗਟ ਨੇ, ਕੁਛ ਵੀ ਨਹੀਂ ਦੱਸਿਆ ਸਾਨੂੰ ਤਾਂ ਉਹਨੇ।
ਮੇਰੇ ਕੋਲੇ ਨਾ ਮੇਰੇ ਕੋਲੇ ਨਾ ਸਾਰੇ ਡਾਕੂਮੈਂਟ ਪਏ ਆ, ਕੋਰਟ ਮੈਰਿਜ ਕਰਵਾਈ ਉਹਨੇ ਮੇਰੇ ਨਾਲ।
ਆ ਝੂਠ ਬੋਲਦੀਆਂ ਨਹੀਂ, ਤੇਰੇ ਵਰਗੀਆਂ ਤੁਰੀਆਂ ਜਾਂਦੀਆਂ ਬਣਵਾ ਲਿਆ ਹੁੰਦੀਆਂ ਨੇ, ਪਤਾ ਨਹੀਂ ਕਿੰਨੀਆਂ ਕੁ ਨਾ ਬਣਵਾਏ ਹੋਣਗੇ ਕੋਰਟ ਮੈਰਿਜ ਵਾਲੇ।
ਤੂੰ ਬਣਵਾ ਲਾ ਫਿਰ, ਤੈਨੂੰ ਲੱਗ ਜੂ ਪਤਾ ਬਣ ਜਾਂਦੇ ਆ ਕਿ ਨਾ।
ਮੈਂ ਮੈਂ ਕਿਉਂ ਬਣਵਾ? ਮੈਂ ਸੁੱਖ ਨਾਲ ਮੇਰਾ ਬੰਦਾ ਹੈਗਾ ਜਿਉਂਦਾ ਵਸਦਾ।
ਫਿਰ ਮੇਰਾ ਵੀ ਬੰਦਾ ਹੈਗਾ ਪ੍ਰਗਟ, ਉਹ ਮੇਰੇ ਘਰ ਵਾਲਾ।
ਹਾਂ,
ਨਾਲੇ ਨਾ ਮੈਂ ਤੁਹਾਨੂੰ ਪਿਆਰ ਨਾਲ ਸਮਝਾਈ ਨਹੀਂ ਹਜੇ ਤਾਂ, ਮੈਂ ਨਾ ਨਹੀਂ ਤੁਹਾਨੂੰ ਪੁਲਿਸ ਚ ਨਾ ਚੁਕਵਾ ਦੂੰਗੀ।
ਪੁਲਿਸ ਵਾਲੇ ਨੇ ਧਮਕੀ ਨਾ ਕਿਸੇ ਨੂੰ ਹੋਰ ਨਹੀਂ ਕਾਕਾ ਜਾ ਕੇ ਨਾ ਮੈਂ ਡਰਾਂ ਤੇ।
ਮੈਂ ਧਮਕੀਆਂ ਨਹੀਂ ਦੇ ਰਹੀ, ਮੈਂ ਤੁਹਾਨੂੰ ਦੱਸ ਰਹੀ ਆ।
ਹਾਂ, ਮੈਂ ਡਰਨ ਵਾਲਿਆਂ ਚੋਂ ਨਹੀਂ ਹੈਗੀ, ਜਿੱਧਰੋਂ ਆਈ ਆ ਨਾ ਉਧਰ ਹੀ ਜਾ।
ਮੈਂ ਵੀ ਫਿਰ ਡਰਾਉਣ ਵਾਲਿਆਂ ਚ ਨਹੀਂ, ਮੈਂ ਗੱਲ ਜਿੰਨੀ ਕਹਿਣੀ ਹੁੰਦੀ ਆ ਨਾ ਕਰਕੇ ਵਿਖਾਣੀ ਹੁੰਦੀ ਆ। ਤੁਸੀਂ ਸਾਈਡ ਤੇ ਹਟੋ, ਮੈਂ ਪ੍ਰਗਟ ਨਾਲ ਗੱਲ ਕਰਦੀ ਆ ਜਾ ਕੇ।
ਇਹ ਕੀ ਐ ਧੱਕੇ ਨਾ ਜਾ ਵੜੇਂਗੀ? ਚੱਲ ਬਣਾਉਣੀ ਆ ਤੇਰੀ ਬੱਦਰ ਮੈਂ। ਤੂੰ ਗੱਲ ਸੁਣਨੀ।
ਦੱਸੋ
ਹਾਏ ਮੈਂ ਮਰ ਜਾ, ਤੇ ਤਾਂ ਮਾਂ ਬਾਪ ਨੇ ਤੈਨੂੰ ਬੈਠਣ ਦੀ ਅਕਲ ਵੀ ਨਹੀਂ ਦਿੱਤੀ, ਲੈ ਕੇ ਉੱਤੇ ਬਹਿ ਗਈ।
ਫਿਰ ਮੇਰਾ ਬੈਡਾ ਕਿਵੇਂ ਮਰਜ਼ੀ ਬੈਠਾ, ਤੁਸੀਂ ਕੀ ਲੈਣਾ?
ਤੇਰੇ ਪਿਓ ਨੇ ਦਾਜ ਨਾ, ਤੇਰੇ ਪਿਓ ਨੇ ਦਾਜ ਦਿੱਤਾ ਇਹ।
ਹੁਣ ਤਾਂ ਇਹ ਮੇਰਾ ਘਰ ਹੀ ਆ ਨਾ, ਤੁਸੀਂ ਐਂ ਜੇ ਕਿਵੇਂ ਮਾਰਦੇ ਆ?
ਹਾਂ, ਤੇਰਾ ਬੈੱਡ ਹੈਗਾ।
ਕੋਈ ਗੱਲ ਨਹੀਂ, ਦਿੱਤਾ ਨਹੀਂ ਦੇ ਦੇਣਗੇ ਦਾਜ, ਐਡੇ ਕੀ ਗੱਲ ਆ।
ਹਾਂ ਨੀ, ਜਿਹੜੀਆਂ ਨਿਕਲ ਕੇ ਵਿਆਹ ਕਰਾਉਂਦੀਆਂ ਨੇ ਉਹਨਾਂ ਨੂੰ ਦਾਜ ਨਹੀਂ ਮਿਲਦਾ, ਠੂਠਾ ਮਿਲਦਾ ਹੁੰਦਾ ਹੈ।
ਨਿਕਲ ਕੇ ਨਹੀਂ ਆਈ, ਕੋਰਟ ਮੈਰਿਜ ਕਰਵਾ ਕੇ ਆਈ ਆ।
ਆ ਫਿਰ ਕੋਰਟ ਮੈਰਿਜ ਵੀ ਨਿਕਲ ਕੇ ਕਰਵਾਉਂਦੀਆਂ ਨੇ ਘਰੋਂ ਭੱਜ ਕੇ।
ਮੈਂ ਤਾਂ ਘਰਦਿਆਂ ਦੀ ਮਰਜ਼ੀ ਨਾਲ ਕਰਵਾਈ ਆ।
ਹਾਂ, ਫਿਰ ਘਰੇ ਕਰ ਦੇ ਸੌ ਬੰਦਾ ਸਾਦੇ ਬਰਾਤ ਦਾ। ਨਾਲ ਸਾਡੇ ਮੁੰਡੇ ਨੇ ਪਤਾ ਨੀ ਤੇਰੇ ਚ ਕੀ ਦੇਖ ਲਿਆ ਜਾਂ ਤੇਰੇ ਵਰਗੀਆਂ ਤੋਂ ਹੀ ਮਗਰ ਲਾ ਲਾਦੀਆਂ ਨੇ।
ਤੁਸੀਂ ਨੇ ਬਾਹਲਾ ਮੇਰਾ ਸਿਰ ਨਾ ਖਾਈ ਜਾਓ, ਮੈਂ ਤੁਹਾਨੂੰ ਕਿੰਨੇ ਵਾਰੀ ਕਹਿਤਾ ਇੱਕ ਵਾਰੀ ਮੇਰੇ ਨਾਲ ਪ੍ਰਗਟ ਨਾਲ ਗੱਲ ਕਰਵਾ ਦਿਓ। ਤੁਹਾਡੇ ਨਾਲ ਮੈਂ ਕੋਈ
ਗੱਲ ਸੁਣ ਮੇਰੀ, ਪ੍ਰਗਟ ਨਹੀਂ ਗੱਲ ਕਰਦਾ, ਜਿਹੜੀ ਗੱਲ ਕਰਨੀ ਹੈ ਨਾ ਤੂੰ ਮੇਰੇ ਨਾਲ ਹੀ ਕਰ ਲਾ।
ਗੱਲ ਤਾਂ ਸਾਰੀ ਮੈਂ ਪ੍ਰਗਟ ਨਾਲ ਹੀ ਕਰਨੀ ਆ, ਤੇਰੇ ਨਾਲ ਕੀ ਗੱਲ ਕਰਨੀ ਆ?
ਬਸ ਫਿਰ ਮੁੰਡਾ ਨਹੀਂ ਗੱਲ ਕਰਦਾ, ਉਹ ਤਾਂ ਭੋਲਾ ਹੈ।
ਮੈਂ ਗੱਲ ਕਰਕੇ ਉਦੋਂ ਉਦੋਂ ਨੂੰ ਦੀਨਾ ਨਹੀਂ ਸੀ ਜਦੋਂ ਮੇਰੇ ਨਾਲ ਵਿਆਹ ਕਰਵਾਇਆ ਸੀਗਾ ਵੀ ਮੈਂ ਵੀ ਫਿਰ ਘਰੇ ਆਉਂਗੀ।
ਤੇਰੇ ਵਰਗੀਆਂ ਨਾ ਲਾਰਿਆਂ ਚ ਲਾ ਲਾਦੀਆਂ ਨੇ, ਪਤਾ ਨੀ ਕੀ ਜਾਲ ਵਸਾਉਂਦੀਆਂ ਨੇ ਆਪਦਾ, ਤੇ ਇਹੋ ਜਿਹੇ ਭੋਲੇ ਭਾਲੇ ਮੁੰਡਿਆਂ ਨੂੰ ਫਸਾ ਲਾਦੀਆਂ ਨੇ।
ਮੈਂ ਕੋਈ ਜਾਲ ਵਸਾਇਆ ਨਹੀਂ, ਉਹਦੀ ਮਰਜ਼ੀ ਨਾਲ ਹੀ ਵਿਆਹ ਕਰਵਾਇਆ, ਸਾਡੀ ਦੋਨਾਂ ਦੀ ਮਰਜ਼ੀ ਹੈਗੀ।
ਸਾਡੇ ਮੁੰਡੇ ਦੀ ਜੇ ਮਰਜ਼ੀ ਹੁੰਦੀ ਨਾ ਉਹ ਘਰੇ ਗੱਲ ਕਰਦਾ।
ਮੈਨੂੰ ਪਤਾ ਤੂੰ ਹੀ ਕੁਝ ਕੀਤਾ ਹੋਣਾ ਉਹਨੂੰ।
ਤੇ ਮੈਂ ਕਰਨ ਨੂੰ ਕਿਉਂ ਕਰੂੰਗੀ? ਸੌ ਸੁੱਖਾਂ ਨਾਲ ਮੇਰੇ ਇੱਕ ਦਿਓਰ ਹੈਗਾ।
ਤੁਸੀਂ ਨਾ ਇੱਕ ਵਾਰੀ ਮੇਰੀ ਗੱਲ ਕਰਵਾ ਦਿਓ ਪ੍ਰਗਟ ਨਾਲ, ਮੈਂ ਤੁਹਾਡੇ ਪੈਰੀ ਹੱਥ ਲਾਉਣੀ ਹੈਗੀ।
ਕਰਵਾ ਦੇ, ਬਸ ਲੋੜ ਨਹੀਂ ਮੈਨੂੰ ਤਾਂ ਤੇਰੇ ਪੈਰੀ ਹੱਥਾਂ ਦੀ। ਮੈਂ ਤਾਂ
ਮੈਨੂੰ ਵੀ ਲੋੜ ਨਹੀਂ ਹੈਗੀ ਤੇਰੇ ਪੈਰੀ ਹੱਥ ਲਾਉਣ ਦੀ।
ਮੈਂ ਤੈਨੂੰ ਕਹਿ ਰਹਾ ਕਹਤਾ ਤੂੰ ਤਿੱਤਰ ਹੋ ਜਾ,
ਮੇਰਾ ਘਰ ਆ, ਤੁਸੀਂ ਤਾਂ ਉਹਦੀ ਕਹਿ ਦਿੰਦੇ ਆ ਤਿੱਤਰ ਹੋ ਜਾ ਤਿੱਤਰ ਹੋ ਜਾ। ਮੈਂ ਤਿੱਤਰ ਹੋਣ ਵਾਸਤੇ ਨਹੀਂ ਆਈ, ਇੱਥੇ ਰਹਿਣ ਵਾਸਤੇ ਆਈ ਆ।
ਰਹਿਣਾ ਹੀ ਹੈ ਨਾ, ਵਿਆਹ ਕਰਵਾਉਂਦੀ ਫੇਰ ਰਹਿੰਦੀ ਇੱਥੇ।
ਹਾਂ,
ਮੈਂ ਨੀ ਤੈਨੂੰ ਇਹ ਰੱਖਦੀ ਨਾ। ਮੇਰਾ ਦਿਓਰ ਨੇ ਮੈਨੂੰ ਦੱਸਿਆ ਵੀ ਤੂੰ ਉਹਦੇ ਘਰ ਵਾਲੀ ਆ ਜਾਂ ਕੀ ਹੈ, ਪਤਾ ਨੀ ਉੱਜੜੀ ਉਖੜੀ ਕਿੱਥੋਂ ਆਈ ਹੈ ਕਿੱਥੋਂ ਨਾ।
ਨਾਲੇ ਨਾ ਆਪਦੀ ਔਕਾਤ 'ਚ ਰਹਿ ਕੇ ਗੱਲ ਕਰ, ਮੈਂ ਤੈਨੂੰ ਹਜੇ ਪਿਆਰ ਨਾਲ ਹੀ ਸਮਝਾਈ ਜਾਂਦੀ ਆ, ਬਦਤਮੀਜ਼ੀ ਤਾਂ ਹਜੇ ਮੈਂ ਕਰੀ ਨਹੀਂ ਹੈਗੀ।
ਬਦਤਮੀਜ਼ੀ ਕਰ ਲੈ, ਤੇਰੇ ਨਾਲ ਪਿਆਰ ਦੀ ਗੱਲ ਕਰੂੰ ਮੈਂ ਇਹੋ ਜੀ ਸੜੀ ਹੋਈ ਨਾਲ।
ਜਿਵੇਂ ਬਦਤਮੀਜ਼ੀ ਕਰਨ ਤੇ ਆ ਗਈ ਨਾ, ਤੂੰ ਇੱਥੇ ਖੜਨ ਜੋਗੀ ਨਹੀਂ ਰਹਿਣੀ। ਮੈਂ ਤੈਨੂੰ ਇੱਕ ਤੋਂ ਲੈ ਕੇ ਦਸ ਵਾਰੀ ਕਹਿਤਾ, ਤੂੰ ਪ੍ਰਗਟ ਨੂੰ ਬੁਲਾ ਦੇ, ਕਿੱਥੇ ਹੈਗਾ? ਨਾ ਉਹ ਮੇਰਾ ਫੋਨ ਚੱਕ ਰਿਹਾ ਕਮੀਨਾ, ਪਤਾ ਨਹੀਂ ਕਿੱਥੇ ਦਫਾ ਹੋਇਆਗਾ। ਇੱਕ ਵਾਰੀ ਮੇਰੇ ਹੱਥ ਆ ਜੇ, ਫੇਰ ਪੁੱਛੂ ਉਹਨੂੰ ਮੈਂ।
ਚੀਚੀਆਂ ਹੀ ਨਾ ਲੈ, ਉਹ ਨਹੀਂ ਚੱਕਦਾ ਫੋਨ ਤੇਰਾ ਤੇ ਨਾ ਹੀ ਹੋ ਚੱਕੇ।
ਉਹਦਾ ਤਾਂ ਪਿਓ ਵੀ ਫੋਨ ਚੱਕੂਗਾ। ਮੈਂ ਨਾ ਹਜੇ ਤੱਕ ਮੈਂ ਨਾ ਹਜੇ ਤੱਕ ਪਿਆਰ ਨਾਲ ਹੀ ਚੱਲੀ ਜਾਂਦੀ ਸੀ, ਬਦਤਮੀਜ਼ੀ ਤੇ ਤਾਂ ਹਜੇ ਮੈਂ ਉਤਰੀ ਨਹੀਂ ਹੈਗੀ ਗੀ।
ਮੂੰਹ ਸੰਭਾਲ ਕੇ ਗੱਲ ਕਰ, ਪਿਓ ਚੱਕੂ ਨਾਲੇ ਹੋਰ।
ਮੈਂ ਨਾ ਤੁਹਾਨੂੰ ਇੱਕ ਤੋਂ ਲੈ ਕੇ ਦਸ ਵਾਰੀ ਕਹਿਤਾ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਮੈਂ ਪ੍ਰਗਟ ਨਾਲ ਗੱਲ ਕਰਨੀ ਆ, ਤੁਸੀਂ ਇੱਥੋਂ ਦਫਾ ਹੋ ਜਾਓ।
ਦਫਾ ਤਾਂ ਹੋ ਜੂ, ਪਰ ਮੈਨੂੰ ਇੰਨਾ ਪਤਾ ਨਹੀਂ ਸੀ ਸਾਡੇ ਵਾਲੇ ਜਵਾਕ ਦੀ ਇੰਨੀ ਘਟੀਆ ਸੋਚ। ਆਹ ਲੈ ਕੇ ਆਇਆ ਆਲੂ ਬੁਖਾਰਾ ਜਿਹਾ ਜਿਹੜਾ।
ਤੇਰੇ ਨਾਲ ਤਾਂ ਸੌ ਗੁਣੇ ਵਧੀਆ।
ਹਾਂ, ਜਾ ਕੇ ਨਾ ਛੱਪੜ ਚ ਮੂੰਹ ਧੋਇਆ।
ਤੈਨੂੰ ਧੋਣ ਦੀ ਲੋੜ ਆ, ਮਣ ਮਣ ਪਾਊਡਰ ਥੱਪੀ ਫਿਰਦੀ ਆ, ਵੱਡੀ ਆਈ ਆ। ਹੂੰ, ਇੱਥੋਂ ਤਾਂ ਮੈਂ ਗੱਲ ਕਰਕੇ ਹੀ ਆਉਂਗੀ ਸਾਰੀ ਪ੍ਰਗਟ ਨਾਲ, ਦੇਖਦੀ ਆ ਉਹ ਕਿਵੇਂ ਨਹੀਂ ਗੱਲ ਕਰਦਾ ਮੇਰੇ ਨਾਲ। ਨਾਈਸ ਪਿਕ।
ਹੋ ਗਈਆਂ ਫੋਟੋਆਂ ਫਾਟਮਾਂ?
ਹਾਂ ਹੋ ਗਈਆਂ, ਤੁਸੀਂ ਕਰਵਾਉਣੀ ਆ ਤਾਂ ਆ ਜਾਓ।
ਨਾ ਨਾ ਨਾ, ਬਸ ਮੈਂ ਤਾਂ ਮੇਰਾ ਜੀਤਾ ਹੀ ਤੇਰੇ ਨਾਲੋਂ ਇਹੋ ਜੀ ਨਾਲ ਫੋਟੋਆਂ ਖਿਚਾ ਕੇ ਆ। ਚੱਕ ਬੈਗ, ਚੱਲ ਤਿੱਤਰ ਹੋ ਜਾ ਇੱਥੋਂ।
ਮੈਂ ਤੈਨੂੰ ਕਿੰਨੇ ਕੁ ਵਾਰੀ ਦੱਸਾਂ ਵੀ ਮੈਂ ਜਾਣ ਵਾਸਤੇ ਨਹੀਂ, ਇੱਥੇ ਰਹਿਣ ਵਾਸਤੇ ਆਈ ਆ।
ਗੱਲ ਸੁਣ ਲੈ, ਸਾਡੀ ਆਉਣ ਵਾਲੀ ਹੈ ਕੁੜੀ।
ਕੁੜੀ ਦੀ ਭਾਵੇਂ ਮਾਂ ਆ ਜੇ, ਫਿਰ ਮੈਂ ਕੀ ਕਰਾਂ?
ਆ ਮੂੰਹ ਤਾਂ ਰਹਿਣਾ ਨਹੀਂ ਤੇਰਾ।
ਮੇਰਾ ਤਾਂ ਆਹੀ ਮੂੰਹ ਰਹੂਗਾ, ਜੇ ਮੇਰੇ 'ਚ ਹਿੰਮਤ ਹਿੰਮਤ ਹੈਗੀ ਸੀ ਤਾਂ ਹੀ ਆਈ ਹੈਗੀ ਇੱਥੇ।
ਤੇਰੀ ਨਾ ਗੁੱਤਨੀ ਫੜ ਕੇ ਬਾਹਰ ਕੱਢ ਦੂਗੀ। ਮੈਂ ਕਹਿੰਦੀ ਹਾਂ, ਕਾਹਨੂੰ ਬੇਇੱਜ਼ਤੀ ਕਰਵਾਉਣੀ ਆ, ਤੂੰ ਆਪਣੇ ਆਪ ਵਗ ਜਾ।
ਮੇਰੀ ਗੁੱਤ ਨੂੰ ਹੱਥ ਲਾਉਣ ਵਾਲਾ ਕੋਈ ਜੰਮਿਆ ਨਹੀਂ ਹੈਗਾ।
ਆਹੋ, ਹੁਣ ਪਤਾ ਲੱਗੂਗਾ, ਆ ਲੈਣ ਦੇ ਕੋਈ ਨਾ, ਫਿਰ ਬਣਾਉ ਤੇਰੀ ਬੱਦਰ ਉਹ। ਤੂੰ ਤਾਂ ਕੀ ਜਾਣੇ, ਤੇਰੇ ਤਾਂ ਬੜੇ ਬੜੇ ਵੀ ਉੱਠ ਕੇ ਭੱਜਣਗੇ ਇੱਥੋਂ।
ਫਿਰ ਮੈਂ ਜਾਣ ਵਾਲਿਆਂ 'ਚ ਨਹੀਂ ਹੈਗੀ, ਤੁਸੀਂ ਇੱਥੋਂ ਦਫਾ ਹੋ ਜਾਓ। ਮੈਂ ਤੁਹਾਨੂੰ ਕਿੰਨੇ ਕੁ ਵਾਰੀ ਕਹਾਂ ਵੀ ਜਦੋਂ ਪ੍ਰਗਟ ਆਇਆ।
ਨੀ ਘਰ ਮੇਰਾ, ਬਾਰ ਮੇਰਾ ਹੈ, ਮੈਂ ਕਿਹੜਾ ਫਾ ਕੇ ਆਵਾਂ ਮੈਂ? ਉਜੜੀ ਉਖੜੀ ਕੱਢੋ ਵੱਡੀ, ਪਤਾ ਨਹੀਂ ਕਿਹਦੀ ਆ ਕਿਹਦੀ ਨਾ।
ਮੈਂ ਆਪਦੇ ਮਾਪਿਓ ਦੀ ਆ, ਹੋਰ ਕਿਹਦੀ ਆ?
ਕੰਮ ਤਾਂ ਸੰਗਲ ਲਾ ਰੱਖਿਆ ਜੇ ਮਾਂ ਬਾਪ ਦੀਆਂ ਤਾਂ।
ਤੁਸੀਂ ਨਾ ਬਦਤਮੀਜ਼ੀ 'ਚ ਗੱਲ ਨਾ ਕਰੋ ਮੇਰੇ ਨਾਲ, ਮੈਂ ਤੁਹਾਨੂੰ ਕਿੰਨੇ ਵਾਰੀ ਸਮਝਾ ਚੁੱਕੀ ਹੈਗੀ। ਨਾਲੇ ਇਹ ਘਰ ਮੇਰਾ ਵੀ ਆ, ਪਹਿਲਾਂ ਤੁਹਾਡਾ ਸੀਗਾ, ਹੁਣ ਤਾਂ ਮੈਂ ਵੀ ਇਸ ਘਰ ਦੀ ਮਾਲਕ ਆ ਗਈ।
ਮਾਲਕ ਨਾ ਨਾਏ ਵਾਰ ਤੇਰੇ ਵਰਗੀਆਂ ਤੁਰੀਆਂ ਫਿਰਦੀਆਂ ਵਾ- ਮੈਨੂੰ ਲੱਗਦਾ ਕੁੜੀ ਆ ਗਈ ਲੈ। ਬਾਅਦ ਚ ਗੱਲ ਕਰਦੀ ਆ ਤੇਰੇ ਨਾਲ ਤਾਂ ਆ ਕੇ।
ਹੁਣੇ ਕਰ ਲਓ ਜਿਹੜੀ ਕਰਨੀ ਆ। ਵੱਡੀ ਆਈ ਗੱਲ ਕਰਨ ਵਾਲੀ।
ਪਤਾ ਨਹੀਂ ਕੌਣ ਹੈਗਾ। ਅੱਛਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ। ਹੋਰ ਠੀਕ ਹੋ?
ਹਾਂ ਵਧੀਆ, ਠੀਕ ਠਾਕ।
ਆਜੋ।
ਇੱਕ ਮਿੰਟ ਰੁਕ ਜਾ, ਉੱਥੇ ਨਹੀਂ ਜਾਣਾ, ਉਰੀ ਬਹਿ ਜਾ।
ਕੀ ਹੋ ਗਿਆ? ਕਿਉਂ?
ਆ ਜਾ ਆ ਜਾ, ਇੱਧਰ ਹੀ ਬਹਿ ਜਾ ਦਸ ਮਿੰਟ।
ਇਹੋ ਜਿਹਾ ਕੀ ਕੰਮ ਪੈ ਗਿਆ?
ਕੰਮ ਪਿਆ ਨੀ, ਕੰਮ ਤਾਂ ਮਤਲਬ ਆਪਣੇ ਘਰੇ ਉਲਟੀ ਹੋਇਆ ਪਿਆਗਾ।
ਕਿਉਂ, ਕੀ ਹੋ ਗਿਆ ਭਾਬੀ?
ਹੁਣ ਦੱਸਦੀ ਐ, ਸਾਹ ਤਾਂ ਲੈ ਲਾ। ਹੋਰ ਠੀਕ ਸੀ ਸਾਰੇ?
ਹਾਂ, ਸਾਰੇ ਵਧੀਆ ਸੀ। ਹੁਣ ਤੂੰ ਨਾ ਮੈਨੂੰ ਟੈਨਸ਼ਨ ਪਾਤੀ ਆ ਗੱਲ ਕਹਿ ਕੇ।
ਟੈਨਸ਼ਨ ਤਾਂ ਮੈਨੂੰ ਪਈ ਪਈ ਐ।
ਹੂੰ।
ਪੁੱਛਣਾ ਵੀ ਮੈਂ ਕੀ ਕਰਾਂ।
ਤੂੰ ਗੱਲ ਦੱਸ, ਕੀ ਟੈਨਸ਼ਨ ਆ ਪਹਿਲਾਂ ਤਾਂ ਮੈਨੂੰ।
ਕੀ ਤੇ ਮੈਂ ਦੱਸਾਂ ਤੈਨੂੰ ਮੈਂ ਗੱਲ, ਆਪਣਾ ਜਿਹੜਾ ਪ੍ਰਗਟ ਹੈ, ਉੱਥੇ ਜਿੱਥੇ ਪੜ੍ਹਦਾ ਸੀ ਚੰਡੀਗੜ੍ਹ, ਉੱਥੇ ਕਿਸੇ ਕੁੜੀ ਨਾਲ ਮੈਨੂੰ ਲੱਗਦਾ ਇਹਨੇ ਵਿਆਹ ਵੂ ਕਰਵਾ ਲਿਆ।
ਹਾਂ। ਹਾਂ ਹਾਂ। ਲੈ, ਐਂ ਕਿਵੇਂ ਕਰਾ ਲਿਆ ਭਾਬੀ ਵਿਆਹ?
ਲੈ ਇਹਨੇ ਤਾਂ ਮੈਨੂੰ ਵੀ ਨੀ ਦੱਸਿਆ ਘਰੇ ਵੀ ਕਿਵੇਂ ਕਰਾ ਲਿਆ। ਉਹ ਤਾਂ ਨਾ ਹੁਣ ਘਰੇ ਆਈ ਬੈਠੀ ਹੈਗੀ।
ਕੁੜੀ?
ਹਾਂ।
ਨਾ ਫਿਰ ਐਂ ਘਰੇ ਕਿਵੇਂ ਆ ਗਈ? ਤੁਸੀਂ ਉਹਨੂੰ ਹੁਣ ਘਰੋਂ ਨਹੀਂ ਕੱਢਿਆ?
ਲੈ ਮੈਂ ਤਾਂ ਮਿੰਨਤਾਂ ਕਰੀ ਜਾਨੀ ਹੈਗੀ ਵੀ ਭਾਈ ਤੇਰਾ ਮਤਲਬ ਨਹੀਂ, ਜਦ ਮੁੰਡਾ ਨਹੀਂ ਹੈਗਾ ਸਾਡੇ ਘਰੇ ਤੂੰ ਕਿਉਂ ਆਈ ਐ? ਨਾ ਮੈਂ ਤੈਨੂੰ ਜਾਣਾ ਨਾ ਬੁੱਝਾਂ। ਕਹਿੰਦੀ ਮੈਂ ਤਾਂ ਵਿਆਹ ਕਰਵਾਇਆ, ਉਹ ਨਕਲੀ ਜਿਹੀਆਂ ਫੋਟੋਆਂ ਚੱਕੀ ਫਿਰਦੀ ਹੈਗੀ।
ਮੇਰੀ ਗੱਲ ਸੁਣ, ਫਿਰ ਤੁਸੀਂ ਪ੍ਰਗਟ ਨੂੰ ਨਹੀਂ ਪੁੱਛਿਆ?
ਪ੍ਰਗਟ ਨੂੰ ਪੁੱਛੂੰਗੀ, ਬਾਹਰ ਗਿਆ ਹੋਇਆ ਹੈਗਾ, ਹਜੇ ਆਇਆ ਨਹੀਂ।
ਤੇ ਉਹ ਕਿੱਥੇ ਬੈਠੀ ਆ ਹੁਣ?
ਉਹ ਬੈਠੀ ਹੈ ਮਹਾਰਾਣੀ ਅੰਦਰ ਮੇਰੇ ਵਾਲੇ ਕਮਰੇ 'ਚ।
ਫੜ ਕੇ ਉਹਦੀ ਬਾਂਹ ਬਾਹਰ ਕੱਢ, ਉਹ ਘਰੇ ਕਰਾਉਣਾ ਕੀ ਆ?
ਲੈ
ਐਂ ਤਾਂ ਕੋਈ ਵੀ ਮੂੰਹ ਚੱਕ ਕੇ ਆ ਕੇ ਕਹਿ ਦੂ ਵੀ ਮੇਰੇ ਨਾਲ ਵਿਆਹ ਕਰਾ ਲਿਆ, ਆਪਾਂ ਕਿਵੇਂ ਮੰਨ ਲਾਂਗੇ ਇਹ ਗੱਲ ਨੂੰ?
ਪਤਾ ਹੈ, ਮੈਂ ਤਾਂ ਕਾਦੀ ਮੱਥਾ ਮਾਰੀ ਜਾਂਦੀ ਹੈਗੀ ਜਦ ਦੀ ਆਈ ਹੈਗੀ, ਤੇ ਉਹ ਤਾਂ ਉੱਠਣ ਦਾ ਨਾਂ ਹੀ ਨੀ ਲੈਂਦੀ, ਇੱਕ ਦੀਆਂ ਦਸ ਸੁਣਾਉਂਦੀ ਹੈਗੀ। ਹੁਣ ਤਾਂ ਬੋਲਣ ਦੀ ਤਮੀਜ਼ ਨਹੀਂ ਹੈਗੀ ਜਮਾ ਵੀ।
ਲੈ ਭਾਬੀ, ਤੂੰ ਕੀ ਘੱਟ ਨਾ ਫਿਰ ਉਹਦੇ ਨਾਲ? ਤੂੰ ਸੁਣਾ ਦੇ, ਜੇ ਉਹ ਇੱਕ ਦੀਆਂ ਦਸ ਸੁਣਾਉਂਦੀ, ਤੂੰ ਵੀਹ ਸੁਣਾ ਦੇ।
ਸੁਣਾ ਤਾਂ ਦੇਵਾਂ ਫਿਰ।
ਫੇਰ
ਫਿਰ ਮੈਨੂੰ ਤੇਰੇ ਵੀਰੇ ਤੋਂ ਵੀ ਡਰ ਲੱਗਦਾ ਨਾ, ਆਖੂਗਾ ਘਰੇ ਮਹਿਮਾਨ ਆਏ ਸੀ, ਤੂੰ ਪੁੱਠਾ ਸਿੱਧਾ ਬੋਲੀ ਗਈ ਐ।
ਨਾ ਮਹਿਮਾਨ ਨੂੰ ਕਿਹੜਾ ਉਹ ਆਪਣੀ ਰਿਸ਼ਤੇਦਾਰੀ ਚੋਂ ਜਾਣ ਨਹੀਂ ਪਛਾਣ ਨਹੀਂ ਹੈਗੀ, ਆਪਾਂ ਨੂੰ ਕੀ ਪਤਾ ਵੀ ਉਹ ਕੌਣ ਹੈ, ਕਿੱਥੋਂ ਆਈ ਆ, ਹੈ ਕਿਹਦੀ ਕਹੀ ਜੀ ਆ।
ਇਹ ਤਾਂ ਹੈ। ਇੰਨਾ ਉ- ਉਲਟ ਬੋਲਦੀ। ਮੈਂ ਉਹਨੂੰ ਆਖਿਆ ਮੈਂ ਸਾਡੀ ਕੁੜੀ ਆਉਣ ਵਾਲੀ ਐ, ਤੇਰੀ ਗੁੱਤਨੀ ਫੜ ਕੇ ਬਾਹਰ ਕੱਢ ਦੂ। ਕਹਿੰਦੀ ਕੁੜੀ ਸਾਡੇ ਚਾਹੇ ਉਹਦੀ ਮਾਂ ਆ ਜੇ, ਮੈਂ ਤਾਂ ਵੀ ਨਹੀਂ ਆਉਂਦੀ। ਇੰਨਾ ਕੁਛ ਬੋਲਦੀ ਹੈਗੀ।
ਐਡੀ ਬੇਸ਼ਰਮ ਆ।
ਹਾਂ, ਐਡੀ ਬੇਸ਼ਰਮ ਹੈ ਉਹ।
ਆਪਾਂ ਨੀ ਇਹੀ ਜਿਹਨੂੰ ਘਰੇ ਰੱਖਦੇ, ਹੋਰ ਆਪਣਾ ਘਰ ਪਾੜੂਗੀ ਇਹੀ ਜਿਹੀ ਬਾਹਰੋਂ ਆ ਕੇ।
ਨਾ ਆਪਣੇ ਵਾਲੇ ਮੁੰਡੇ ਨੂੰ ਇਹੀ ਲੱਭੀ ਸੀ।
ਕੀ ਪਤਾ ਹੁਣ, ਹਜੇ ਕਿਹੜਾ ਆਪਾਂ ਨੂੰ ਯਕੀਨ ਆ। ਉਹ ਜੇ ਆਪਾਂ ਉਹਨੂੰ ਪੁੱਛਾਂਗੇ ਫੇਰ ਹੀ ਪਤਾ ਲੱਗੂਗੀ, ਵੀ ਤਾਂ ਕੋਈ ਝੂਠ ਹੀ ਮਾਰਦੀ ਹੋਵੇ ਆ ਕੇ। ਅੱਜ ਕੱਲ ਤਾਂ ਇਹ ਆਈਂ ਫਿਰਦੀਆਂ ਨੇ ਘਰ ਲੁੱਟਣ ਨੂੰ ਤੁਰੀਆਂ।
ਕੀ ਪਤਾ, ਮੈਨੂੰ ਤਾਂ ਹੀ ਲੱਗਦਾ ਵੀ ਕੋਈ ਊਂ ਨਕਲੀ ਫੋਟੋਆਂ ਜਿਹੀਆਂ ਲਈ ਫਿਰਦੇ ਨੇ, ਨਕਲੀ ਪ੍ਰੂਫ ਬਣਾ ਲਏ ਹੋਣਗੇ ਵੀ ਮੈਂ ਤੁਹਾਡੇ ਮੁੰਡੇ ਨਾਲ ਵਿਆਹ ਕਰਵਾ ਲਿਆ, ਕਿਤੇ ਐ ਮੈਨੂੰ ਤਾਂ ਸਾਰਾ ਘਰ ਨਾ ਲੁੱਟ ਕੇ ਲੈ ਜੇ।
ਆ ਜਾ ਫਿਰ ਆਪਾਂ ਕਰੀਏ ਗੱਲ ਹੁਣ ਉਹਦੇ ਨਾਲ।
ਗੱਲ ਤਾਂ ਕਰ ਲੈਣੇ ਆ, ਜੇ ਨਾ ਮੰਨੀ ਉਹ ਫੇਰ?
ਲੈ ਭਾਬੀ, ਆਏ ਕਿਵੇਂ ਨੀ ਮੰਨੂ, ਆਪਣਾ ਘਰ ਆ, ਆਪਾਂ ਧੱਕੇ ਮਾਰ ਕੇ ਕੱਢ ਦਾਂਗੇ ਬਾਹਰ।
ਜਦੋਂ ਮੇਰੇ ਆਖੇ ਨੀ ਨਾ ਲੱਗੀ, ਉਹ ਤੇਰੇ ਕਿੱਥੇ ਲੱਗੂਗੀ? ਜੇ ਤੈਨੂੰ ਆਇਆ ਵੀ ਮੈਂ ਕਹਿ ਸਕਦੀ ਆ ਤਾਂ ਤੂੰ ਕਹਿ ਕੇ ਦੇਖ ਲੈ। ਆ ਜਾ, ਲੈ ਚੱਲਦੀ ਆ, ਤੂੰ ਵੀ ਕਰ ਲੈ ਦਰਸ਼ਨ ਮਹਿਮਾਨ ਦੇ।
ਚੱਲ ਆ ਜਾ, ਗੱਲ ਤਾਂ ਕਰਾ। ਆ ਜਾ।
ਆ ਜਾ ਆ ਜਾ, ਆਹਾਂ ਬੈਠੀ ਆ ਦੇਖ ਸੰਧਾਰਾ।
ਲੈ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ ਨਾ, ਤੂੰ ਹੈ ਕੌਣ ਜਿਹੜੀ ਬੈਡਾਂ ਦੀ ਚੜੀ ਬੈਠੀ ਆ ਕੇ?
ਮੈਂ ਤੇਰੀ ਛੋਟੀ ਭਰਜਾਈ, ਹੋਰ ਕੌਣ? ਦੱਸਿਆ ਨਹੀਂ ਸਾਨੂੰ?
ਮੈਂ ਨੀ ਮੰਨਦੀ ਤੇਰੀ ਛੋਟੀ ਭਰਜਾਈ, ਕਹਿਤਾ ਤੂੰ ਛੋਟੀ ਭਰਜਾਈਆਂ।
ਛੋਟੀ ਭਰਜਾਈ ਤਾਂ ਜਦੋਂ ਨੇ ਸਿਰੇ ਨਾਲ ਵਿਆਹ ਕੇ ਲਿਆਂਦੀ ਆ ਨਾ।
ਇਹ ਤੁਹਾਡੇ ਨਾ ਮੰਨਣ ਜਾਂ ਮੰਨਣ ਨਾਲ ਕੀ ਹੁੰਦਾ ਜਦੋਂ ਹੈਗੀ ਹੈਗੀ?
ਤੇਰੇ ਕਹਿਣ ਨਾਲ ਕੀ ਹੁੰਦਾਗਾ? ਤੇਰੇ ਕਹਿਣ ਨਾਲ ਤੂੰ ਭਰਜਾਈ ਬਣ ਜਾਏਗੀ?
ਤੁਸੀਂ ਪ੍ਰਗਟ ਨਾਲ ਗੱਲ ਕਰੋ।
ਤੂੰ ਦੱਸ, ਜਿਹੜੀ ਸਾਡੇ ਘਰੇ ਆਈ ਬੈਠੀ ਆਂ, ਪ੍ਰਗਟ ਨਾਲ ਤਾਂ ਮੈਂ ਬਾਅਦ ਚ ਕੋਈ ਨਾ ਗੱਲ ਕਰ ਲੂੰ, ਤੇਰਾ ਮਤਲਬ ਕੀ ਹੈ ਸਾਡੇ ਘਰੇ ਆ ਕੇ ਬੈਠਣ ਦਾ?
ਜੀ ਤੁਹਾਡਾ ਘਰ ਇਹ ਪਹਿਲਾਂ ਸੀ, ਹੁਣ ਇਹ ਘਰ ਮੇਰਾ ਵੀ ਆ।
ਤੂੰ ਘਰ ਦੀ ਟੇਕੀ ਲੱਗਦੀ ਐ।
ਤੂੰ ਕੌਣ ਹੁੰਨੀ ਆ?
ਤੁਸੀਂ ਤਾਂ ਮੇਰੇ ਨਾਲ ਗੱਲ ਹੀ ਨਾ ਕਰੋ, ਠੀਕ ਆ?
ਹਾਂ, ਦੇਖ ਤਾਂ ਸਹੀ ਵੱਡੀ।
ਹਾਂ ਦੀਦੀ ਜੀ, ਤੁਸੀਂ ਬੋਲੋ। ਅੱਜ ਆਪਾਂ ਬਹਿ ਕੇ
ਪਰੇ ਕਰ ਹੱਥ।
ਬਾਹਲਾ ਨਾ ਮੈਨੂੰ ਦੀਦੀ ਦੀਦੀ ਕਹਿਣ ਦੀ ਲੋੜ ਨਹੀਂ, ਮੈਂ ਕੋਈ ਤੇਰੀ ਦੀਦੀ ਨਹੀਂ ਹੈਗੀ, ਨਾ ਤੂੰ ਮੇਰੀ ਭਰਜਾਈ ਨਾ, ਠੀਕ ਆ?
ਆਜੋ ਦੀਦੀ, ਆਪਾਂ ਬਹਿ ਕੇ ਗੱਲ ਕਰਦੇ ਆ।
ਮੈਨੂੰ ਨਾ ਤੇਰੇ ਨਾਲ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ। ਜਿਹੜੀ ਗੱਲ ਮੈਂ ਕਰਦੀ ਆ, ਤੂੰ ਮੇਰੀ ਗੱਲ ਸੁਣ ਤੇ ਤੂੰ ਵਗ ਜਾ ਇੱਥੋਂ।
ਮੈਂ ਜਾਣ ਵਾਸਤੇ ਥੋੜੀ ਆਈ ਆ, ਮੈਂ ਇੱਥੇ ਰਹਿਣ ਵਾਸਤੇ ਆਈ ਆ। ਆਪਾਂ ਸਾਰੇ ਜਣੇ ਮਿਲ ਕੇ ਰਵਾਂਗੇ।
ਸਾਨੂੰ ਨਾ ਤੇਰੇ ਨਾਲ ਰਹਿਣ ਦੀ ਲੋੜ ਨਹੀਂ ਹੈਗੀ, ਸਾਡੇ ਇੰਨੇ ਵੀ ਬੁਰੇ ਦਿਨ ਨਹੀਂ ਆ ਗਏ ਵੀ ਤੇਰੇ ਵਰਗੀ ਨਾ ਰਹਾਂਗੇ।
ਕਿਉਂ, ਇਹ ਚ ਬੁਰੇ ਦੇ ਨਾਲ ਹੀ ਕਿਹੜੀ ਗੱਲ ਆ? ਮੈਂ ਨਹੀਂ ਬੁਰੀ ਹੈਗੀ।
ਤੇ ਹੋਰ ਤੂੰ ਚੰਗੀ ਆ ਜਿਹੜੀ ਆਪ ਹੀ ਆ ਗਈ? ਕੀ ਪਤਾ ਤੂੰ ਕਿੱਥੋਂ ਆਈਆਂ, ਹੈ ਕਿਹਦੀ? ਤੂੰ ਆਪਦੇ ਮੂੰਹ ਨਾਲ ਕਹਿ ਰਹੀ ਆ ਮੈਂ ਵਿਆਹ ਕਰਾਇਆ।
ਤੁਸੀਂ ਨਾ ਇੱਕ ਵਾਰੀ ਪ੍ਰਗਟ ਨਾਲ ਗੱਲ ਕਰਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗ ਜੂ ਮੈਂ ਤੁਹਾਡੀ ਕੀ ਲੱਗਦੀ ਆ।
ਸਾਨੂੰ ਨਾ ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ, ਤੇਰੇ ਵਾਸਤੇ ਭਲਾ ਹੋਊਗਾ ਕਿ ਤੂੰ ਇੱਥੋਂ ਵਗ ਜੇ।
ਦੇਖੋ ਜੀ, ਮੈਂ ਐਂ ਜਾਣ ਵਾਸਤੇ ਨਹੀਂ ਆਈ ਹੈਗੀ, ਮੇਰੇ ਕੋਲੇ ਸਾਰੇ ਸਬੂਤ ਆ, ਅਸੀਂ ਕੋਰਟ ਮੈਰਿਜ ਕਰਵਾਈ ਹੈਗੀ।
ਸਬੂਤ ਦਾ ਕੀ ਆ, ਉਹ ਤੇ ਜਾਲੀ ਵੀ ਬਣ ਜਾਂਦੇ ਨੇ, ਤੇਰੇ ਵਰਗੇ ਤੇ ਨਾਲੇ ਬਣਾਈ ਲੈਂਦੀਆਂ ਨੇ।
ਨਹੀਂ ਜੀ, ਮੈਂ ਜਾਲੀ ਨਹੀਂ ਬਣਵਾਏ, ਓਰੀਜਨਲ ਆ ਗਏ। ਆ ਦੇਖ ਲਓ ਮੇਰੇ ਕੋਲੇ ਫੋ-
ਮੈਨੂੰ ਕੋਈ ਜ਼ਰੂਰਤ ਨਹੀਂ ਹੈਗੀ ਦੇਖਣ ਦੀ, ਪਤਾ ਹੀ ਹੈ, ਤੇਰੀ ਸ਼ਕਲ ਹੀ ਦੱਸ ਰਹੀ ਆ।
ਹੁਣ ਇਹ ਚ ਮੈਂ ਕੀ ਕਰ ਸਕਦੀ ਹਾਂ ਜੇ ਮੇਰੀ ਸ਼ਕਲ ਇਹੋ ਜਿਹੀ ਆ? ਤੁਸੀਂ ਇੱਕ ਵਾਰੀ ਨਾ ਪ੍ਰਗਟ ਨਾਲ ਗੱਲ ਕਰਕੇ ਵੇਖ ਲਓ।
ਮੈਨੂੰ ਤਾਂ ਨਾ ਯਕੀਨ ਨਹੀਂ ਆਉਂਦਾ ਵੀ ਮੇਰਾ ਭਰਾ ਤੇਰੇ ਨਾਲ ਵਿਆਹ ਕਰਾਊ।
ਚੱਲ ਕਿਉਂ ਬੋਲੀ ਜਾਨੀ ਇਹਦੇ ਨਾਲ, ਚੱਲ ਚਾਹ ਬਣਾ ਕੇ ਦੇਵਾਂ।
ਆ ਜਾ।
ਮੇਰੇ ਵਾਸਤੇ ਹੀ ਬਣਾ ਕੇ।
ਕੌਫੀ ਨਾ ਬਣਾ ਦਾਂ ਮੈਂ ਤੇਰੇ ਖਾਤਰ ਕਿਤੇ। ਇੱਕ ਜਵਾਕ ਜਿਹਾ ਵੀ ਨਾ ਮੁੰਡਾ ਜਿਹਾ ਘਰੇ ਨਹੀਂ ਖੜਦਾ ਹੁੰਦਾ ਇਹ।
ਦਿਨੇ ਕਿਉਂ ਗੇਟ ਲਾ ਕੇ ਰੱਖ ਲੈਨੇ ਭਾਬੀ?
ਤੇ ਹੋਰ ਕੀ ਕਰਾਂ ਹੁਣ, ਆ ਸੌ ਮੰਗਤਾ ਫਿਰਦਾ ਹੁੰਦਾ ਹੈਗਾ, ਨਾਲੇ ਕਿੱਧਰ ਮੂੰਹ ਚੱਕਿਆ ਉੱਧਰ। ਗੱਲ ਸੁਣ ਲੈ ਮੇਰੀ ਖੜ ਕੇ।
ਅੰਦਰ ਜਾਣਾ ਹੋਰ ਕਿੱਧਰ?
ਵੇ ਗੱਲ ਤਾਂ ਸੁਣ ਲੈ, ਅੰਦਰ ਤਾਂ ਵਗ ਜੀ।
ਹਾਂ, ਕੀ ਹੋ ਗਿਆ?
ਕਿਹੜੀ ਪੜ੍ਹਾਈ ਕਰਦਾ ਸੀ?
ਪੜ੍ਹਾਈ ਕਿਹੜੀ ਕਰਨੀ ਹੁਣ ਤੱਕ ਤੈਨੂੰ ਪਤਾ ਹੀ ਹੈ, ਨਾਲੇ ਆਹ ਕਿਹੜੀਆਂ ਗੱਲਾਂ ਪੜ੍ਹਾਈ ਵਾਲੀਆਂ ਲੈ ਕੇ ਬਹਿ ਗਈ।
ਆਏ ਐ ਮੈਂ ਕਿਹਾ ਪੜ੍ਹਾਈ ਤਾਂ ਤੇਰੀ ਬਹੁਤ ਵਧੀਆ ਹੋਈ ਆ ਹਨਾ, ਚੰਡੀਗੜ੍ਹ ਪੜ੍ਹਦਾ ਹੁੰਦਾ ਸੀ ਦੇਖ।
ਹਾਂ, ਉਹ ਤਾਂ ਹੋ ਹੀ ਗਈ, ਹੁਣ ਤਾਂ ਪੜ੍ਹਾਈ ਵੀ ਖਤਮ ਹੋ ਗਈ।
ਹਾਂ, ਡਿਗਰੀਆਂ ਡੁਗਰੀਆਂ ਵਧੀਆ ਮਿਲ ਗਈਆਂ ਹਨਾ।
ਉਹ ਕਿਹੜੀਆਂ ਡਿਗਰੀਆਂ ਮਿਲ ਗਈਆਂ ਭਾਬੀ? ਜੇ ਡਿਗਰੀਆਂ ਮਿਲ ਗਈਆਂ ਹੁੰਦੀਆਂ ਫਿਰ ਮੈਂ ਛੱਡ ਕੇ ਗਿਆ ਹੁੰਦਾ।
ਹਾਂ, ਵੈਸੇ ਇਹ ਤਾਂ ਗੱਲ ਤੇਰੀ ਮੰਨਣ ਵਾਲੀ ਆ ਵੀ ਛੱਡ ਕੇ ਨਹੀਂ ਆਉਣਾ ਚਾਹੀਦਾ ਹਨਾ ਕਿਸੇ ਨੂੰ।
ਭਾਬੀ ਤੂੰ ਗੱਲਾਂ ਜੀਆਂ ਕੀ ਕਰੀ ਜਾਂਦੀ, ਬੁਝਾਰਤਾਂ ਜੀਆਂ ਨਾ ਪਾ, ਮੈਨੂੰ ਸਾਫ਼-ਸਾਫ਼ ਗੱਲ ਦੱਸ ਕੀ ਆ।
ਮੈਂ ਤਾਂ ਇਹ ਕਹਿੰਨੀ ਆ ਵੀ ਦੇਖ ਤੂੰ ਉੱਥੇ ਪੜ੍ਹਦਾ ਹੁੰਦਾ ਸੀ, ਕਿੰਨੀ ਸੋਹਣੀ ਪੜ੍ਹਾਈ ਹੁੰਦੀ ਸੀ, ਖਰਚਾ ਖੁਰਚਾ ਮੰਗਾ ਲਾਦਾ ਸੀ, ਬਹੁਤ ਪੈਸਾ ਖਰਚਾ ਆ ਗਿਆ ਹਨਾ, ਪੜ੍ਹਾਈ ਤੇ ਖਰਚਾ ਹੁੰਦਾ ਹੀ ਰਹਿੰਦਾ।
ਲੈ ਹੁਣ ਜਦੋਂ ਪੜੂੰਗਾ ਤਾਂ ਖਰਚਾ ਤਾਂ ਆਊਗਾ ਹੀ, ਪਰ ਹੁਣ ਆ ਖਰਚੇ ਦੀਆਂ ਗੱਲਾਂ ਤੋਂ ਕੀ ਲੈਣਾ ਹੈਗਾ?
ਹਾਂ ਹੂੰ
ਪੜ੍ਹਾਈ ਖਤਮ, ਖਰਚੇ ਖਤਮ।
ਹਾਂ, ਵੈਸੇ ਗੱਲ ਖਤਮ ਤਾਂ ਹੋ ਗਏ ਤੇ ਨਵੇਂ ਖਰਚੇ ਸ਼ੁਰੂ ਹੋ ਗਏ।
ਨਵੇਂ ਖਰਚੇ ਸ਼ੁਰੂ ਹੋ ਗਏ? ਨਵੇਂ ਖਰਚੇ ਕਾਹਦੇ ਸ਼ੁਰੂ ਹੋ ਗਏ?
ਹਾਂ, ਆਏ ਆ ਵੀ ਫਿਰ ਚੱਲ ਤੂੰ ਤਾਂ ਸਾਨੂੰ ਦੱਸਿਆ ਨੀ, ਪਤਾ ਤਾਂ ਲੱਗਣੋਂ ਰਹਿੰਦਾ ਨੀ। ਦੇਖ ਜਿੱਥੇ ਅੱਗ ਮੱਚੂ ਉੱਥੇ ਧੂੰਆਂ ਵੀ ਨਿਕਲੂਗਾ।
ਦੇਖ ਭਾਬੀ, ਬੁਝਾਰਤਾਂ ਜੀਆਂ ਨਾ ਪਾ, ਮੈਨੂੰ ਸਾਫ਼-ਸਾਫ਼ ਗੱਲ ਦੱਸ ਵੀ ਗੱਲ ਕੀ ਹੈਗੀ। ਮੈਨੂੰ ਤਾਂ ਕੋਈ ਪੱਲੇ ਨਹੀਂ ਪੈ ਰਹੀ ਤੂੰ ਕੀ ਆਖੀ ਜਾਂਦੀ ਕੀ ਨਹੀਂ ਕਹੀ ਜਾਂਦੀ।
ਕੋਈ ਨੀ। ਵੈਸੇ ਵੀ ਤੇਰੇ ਤਾਂ ਪੱਲੇ ਨਹੀਂ ਪੈਂਦੀ, ਲੁੱਕ ਤਾਂ ਤੈਂ ਬਥੇਰਾ ਰੱਖਿਆ ਸੀ ਵੀ ਘਰੇ ਕਿਹੜਾ ਪਤਾ ਲੱਗਦਾ।
ਮੈਂ ਕਾਹਦਾ ਲੁੱਕ ਰੱਖ ਲਿਆ ਭਾਬੀ ਹੁਣ?
ਫੇਰ ਹੁਣ ਤੈਨੂੰ ਕਾਸੇ ਦਾ ਨੀ ਪਤਾ?
ਉਹ ਜੇ ਪਤਾ ਹੋਵੇ ਮੈਂ ਤੈਨੂੰ ਕਿਉਂ ਪੁੱਛਾਂ? ਮੈਂ ਦੱਸ ਤੁਹਾਡੇ ਤੋਂ ਕਾਹਦਾ ਲਕੋ ਰੱਖ ਲਿਆ? ਕੱਲੀ ਕੱਲੀ ਗੱਲ ਦੱਸਦਾ ਮੈਂ ਤੁਹਾਨੂੰ ਘਰੇ।
ਅੱਛਾ, ਕੱਲੀ ਕੱਲੀ ਦੱਸਦਾ, ਉਰੇ ਆ ਕੇ ਦੱਸਣ ਲੱਗਿਆ। ਜਦੋਂ ਚੰਡੀਗੜ੍ਹ ਪੜਦਾ ਸੀ ਉੱਥੇ ਨਹੀਂ ਸੀ ਦੱਸਦਾ ਕੱਲੀ ਕੱਲੀ ਗੱਲ।
ਉਹ ਭਾਬੀ ਉੱਥੇ ਨਹੀਂ ਟਾਈਮ ਲੱਗਦਾ ਸੀਗਾ, ਤੈਨੂੰ ਪਤਾ ਪੜ੍ਹਾਈ ਇੰਨੀ ਔਖੀ ਸੀ।
ਪੜ੍ਹਾਈ ਸੱਚੋਂ ਹੀ ਔਖੀ ਸੀ, ਫਿਰ ਐ ਨਾ ਬਾਹਾਂ 'ਚ ਬਾਹਾਂ ਪਾ ਕੇ ਤੁਰਿਆ ਨਹੀਂ ਆਂਦਾ ਸੀ।
ਆਹ ਕੀ ਗੱਲ ਬੋਲੀ ਇੰਨੀ ਭਾਬੀ ਤੂੰ, ਬਾਹਾਂ 'ਚ ਬਾਹਾਂ ਪਾ ਕੇ?
ਹਾਂ, ਬਾਹਾਂ 'ਚ ਬਾਹਾਂ ਪਾ ਕੇ ਤੁਰਦਾ ਸੀ, ਤਾਂ ਤਾਂ ਫੋਨ ਕਰਨ ਦਾ ਘਰੇ ਟਾਈਮ ਨਹੀਂ ਲੱਗਦਾ ਸੀ। ਪਾ ਦੇ ਬਾਈ ਪੈਸੇ, ਪਾ ਦੇ ਬਾਈ ਪੈਸੇ, ਪੈਸਿਆਂ ਤੱਕ ਮਤਲਬ ਰੱਖਦੇ ਸੀ।
ਭਾਬੀ ਤੂੰ ਮੈਨੂੰ ਕਿਹਦੇ ਨਾਲ ਦੇਖ ਲਿਆ, ਦੱਸੀ ਮੈਨੂੰ।
ਦੱਸਾਂ ਦੱਸਾਂ ਕਿਹਦੇ ਨਾਲ ਦੇਖ ਲਿਆ?
ਲੈ ਦੱਸ।
ਸਾਰੇ ਪਿੰਡ 'ਚ ਪੱਟੀ ਮੇਸ ਕਰਾ ਕੇ ਰੱਖਤੀ ਤੈਂ।
ਹੁਣ ਮੈਂ ਕੀ ਪਿੰਡ 'ਚ ਕਰਾਤਾ?
ਜਿੰਨੀ ਇੱਜ਼ਤ ਬਣੀ ਸੀ ਓਨੀ ਬੇਇੱਜ਼ਤੀ ਕਰਵਾ ਕੇ ਰੱਖਤੀ ਢਹਿ ਜਾਣੇ ਨੇ। ਵੇ ਜੇ ਤੇਰੇ ਇੰਨੀ ਅੱਗ ਲੱਗੀ ਸੀ ਵਿਆਹ ਦੀ, ਤੂੰ ਸਾਡੇ ਕੋਲੇ ਰੋਂਦਾ ਵੀ ਮੇਰਾ ਵਿਆਹ ਕਰ ਦੋ, ਅਸੀਂ ਆਪੇ ਕਰ ਦਿੰਦੇ ਡੋਲਾ ਤੇਰਾ।
ਤੇ ਕਰਾਉਣ ਨੂੰ ਮੈਂ ਕਿਹੜਾ ਪੰਜ ਸੱਤ ਵਿਆਹ ਕੇ ਲੈ ਆਇਆ?
ਉਹ ਤੇਰੀ ਮਾਂ ਅੰਦਰ ਆਈ ਬੈਠੀ ਐ।
ਕੌਣ?
ਚੰਡੀਗੜ੍ਹ ਵਾਲੀ।
ਚੰਡੀਗੜ੍ਹ ਵਾਲੀ? ਦੇਖ ਭਾਬੀ ਮਜ਼ਾਕ ਜਿਹਾ ਨਾ ਕਰ ਮੇਰੇ ਨਾਲ।
ਲੈ ਮਜ਼ਾਕ ਕਰਨ ਨੂੰ ਤੂੰ ਮੇਰੀ ਛੋਟੀ ਸਾਲੀ ਲੱਗਦੀ ਐ।
ਕੀ ਕੀ ਕਹਿੰਦੀ ਆ ਹੁਣ ਉਹ?
ਕਹਿੰਦੀ ਵਿਆਹ ਕਰਵਾਇਆ ਪ੍ਰਗਟ ਨਾਲ, ਅੱਧ ਦੀ ਮਾਲਕਣ ਐ, ਸੌ ਸੌ ਸੁਣਾਉਂਦੀ ਐ।
ਮੈਂ- ਮੈਂ ਕੋਈ ਵਿਆਹ ਵੀ ਨਹੀਂ ਕਰਵਾਇਆ ਭਾਬੀ ਇਹਦੇ ਨਾਲ।
ਨਾ ਹੁਣ ਕਿਵੇਂ ਬੋਲਤੀ ਬੰਦ ਹੋ ਗਈ? ਨਾ ਹੁਣ ਵੀ ਦੱਸ।
ਦੇਖ ਉਹ ਦੇਖ ਭਾਬੀ, ਜਿਹੜਾ ਕੁਝ ਹੋਇਆ ਬਸ ਗਲਤੀ 'ਚ ਹੋ ਗਿਆ ਮੇਰੇ ਤੋਂ। ਤੂੰ ਐਂ ਕਰ, ਤੂੰ ਉਹਨੂੰ ਘਰੋਂ ਭੇਜ ਦੇ।
ਅੱਛਾ, ਅਸੀਂ ਘਰੇ ਭੇਜ ਦੇ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿਸ, ਉਹ ਕੰਮ ਹੋਇਆ ਪਿਆ। ਡੰਡੇ ਕੇ ਤੁਸੀਂ ਖਾਓ, ਨਜ਼ਾਰੇ ਕੇ ਮੈਂ ਲਵਾਂ।
ਉਹ ਦੇਖ ਲੈ ਭਾਬੀ, ਫਿਰ ਉਹ ਤਾਂ ਚੱਕਵੀਂ ਐ ਸੁਭਾਅ ਦੀ, ਫੇਰ ਨਾ ਆਖੀ ਤੈਨੂੰ ਪਹਿਲਾਂ ਨਹੀਂ ਦੱਸਿਆ।
ਆਹੋ ਭਾਈ, ਆਹੀ ਉਮੀਦ ਸੀ ਸਾਨੂੰ ਵੀ ਚੰਡੀਗੜ੍ਹ ਇਹੀ ਖੇ ਪਾ ਕੇ ਆਵਾਂਗੇ ਝਾਟੇ 'ਚ।
ਭਾਬੀ ਫਿਰ ਮੈਂ ਕਿਹੜਾ ਉਹਨੂੰ ਵਿਆਹ ਕੇ ਘਰੇ ਲੈ ਆਇਆ ਸੀਗਾ, ਤਾਂ ਹੀ ਤਾਂ ਉੱਥੋਂ ਖੜਾ ਛਡਾਉਣ ਦਾ ਮਾਰੇ ਤਾਂ ਮੈਂ ਪਿੰਡ ਆਇਆ ਸੀਗਾ, ਨਹੀਂ ਪੜ੍ਹਾਏ ਮੈਂ ਅੱਗੇ ਨਾ ਕਰ ਲੈਂਦਾ।
ਤੇ ਫਿਰ ਤੈਂ ਕਿਹੜਾ ਸਾਨੂੰ ਦੱਸਿਆ ਵੀ ਮੈਥੋਂ ਆਹ ਗਲਤੀ ਹੋ ਗਈ?
ਉਹ ਮੈਨੂੰ ਆਇਆ ਸੀਗਾ ਵੀ ਮੈਂ ਨਾ ਫੋਨ ਫੋਨ ਚੱਕੂ, ਨਾ ਗੱਲ ਕਰੂੰਗਾ, ਵੀ ਆਪੀ ਖੜਾ ਛੁੱਟ ਜੂਗਾ ਪਰੇ ਤੋਂ।
ਅਗਲੀ ਸਾਰੇ ਪਿੰਡ ਚੋਂ ਘਰ ਪੁੱਛਦੀ ਪੁੱਛਦੀ ਆਈ ਹੈਗੀ ਹੈ, ਕਹਿੰਦੀ ਮੈਂ ਕਿ ਉਹਨਾਂ ਦੀ ਨੂੰਹ ਆ।
ਉਹ ਪਿੰਡ ਨੂੰ ਤਾਂ ਗੋਲੀ ਮਾਰ, ਬਸ ਇਸ ਗੱਲ ਦਾ ਬਾਈ ਨੂੰ ਨਾ ਪਤਾ ਲੱਗ ਜੇ।
ਆਹੋ, ਉਹ ਤਾਂ ਮੈਂ ਹਜੇ ਤੱਕ ਪੜਦਾ ਰੱਖਿਆ, ਆਉਣ ਵਾਲਾ ਖੇਤੋਂ ਜਦੋਂ ਆ ਗਿਆ ਫੇਰ ਦੇਖੀ।
ਉਹ ਤੂੰ ਬਾਈ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਉਦੋਂ ਘਰੋਂ ਭੇਜ ਦੇ।
ਭੈਣ ਵੀ ਆਈ ਹੋਈ ਹੈ ਤੇਰੀ, ਉਹਨੇ ਵੀ ਬਥੇਰੀਆਂ ਮਿੰਨਤਾਂ ਕਰ ਲਈਆਂ।
ਭੈਣ ਨੂੰ ਵੀ ਲੱਗ ਗਿਆ ਪਤਾ।
ਲੱਗ ਗਿਆ ਲੈ, ਕਹਿੰਦੇ ਹੁਣ ਜਿੱਥੇ ਅੱਗ ਮੱਚੂ ਧੂੰਆਂ ਉੱਥੋਂ ਨਿਕਲੂ, ਪਤਾ ਸਾਰਿਆਂ ਨੂੰ ਲੱਗੂਗਾ।
ਭੈਣ ਨੂੰ ਭੈਣ ਨੂੰ ਵੀ ਸਮਝਾ ਦੇ, ਕਦੇ ਬਾਈ ਨੂੰ ਨਾ ਇਸ ਗੱਲ ਦਾ ਪਤਾ ਲੱਗੇ।
ਦੇਖ ਭਾਈ, ਤੇਰਾ ਤਾਂ ਮੈਂ ਦਿੱਤੀ ਸਮਝਾ ਵੀ ਗੱਲ ਤੇਰੇ ਕੋਲੇ ਰੱਖੀ, ਤੀਜੇ ਬੰਦੇ ਕੋਲੇ ਜਾਵੇ ਨਾ ਗੱਲ। ਫਿਰ ਅੱਗੇ ਹੁਣ ਤੇਰੇ ਭਰਾ ਆਏ ਤੋਂ ਪਤਾ ਲੱਗੂਗਾ ਵੀ ਕੀ ਗੁਲ ਖਿੰਡਦੇ ਨੇ ਹੁਣ।
ਦੇਖ ਭਾਬੀ, ਜਿਵੇਂ ਮਰਜ਼ੀ ਕਰ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਣ ਨੂੰ ਤਿਆਰ ਹਾਂ, ਬਸ ਇਹਨੂੰ ਘਰੋਂ ਕੱਢ ਦੇ।
ਉਦੋਂ ਮੈਂ ਕਹਿੰਦੀ ਸੀ ਮੇਰੀ ਭੈਣ ਦਾ ਰਿਸ਼ਤਾ ਕਰਵਾ ਦੂੰਗੀ, ਮੰਨਿਆ?
ਹਾਂ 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 ਭਾਬੀ, ਤੂੰ ਐਂ ਕਰੀ, ਆਵਦੀ ਭੈਣ ਨਾਲ ਹੀ ਗੱਲ ਕਰ ਲਈ, ਮੈਂ ਤਾਂ ਉਸੇ ਨਾਲ ਹੀ ਵਿਆਹ ਕਰਵਾ ਲੂੰਗਾ। ਪਰ ਇਹ ਉਹ ਨਹੀਂ ਮੁੱਕਰਦਾ, ਸਹੁੰ ਲੱਗੇ ਕਿੱਡੀ ਮਰਜ਼ੀ, ਬਸ ਇਹਨੂੰ ਘਰੋਂ ਕੱਢ ਦੇ ਕਿਰਾ।
ਮੁੱਕਰੀ ਨਾ। ਹੁਣ ਤਾਂ ਦੇਖ ਕਿਵੇਂ ਪਾਣੀ ਭਰਦਾ ਹੈਗਾ, ਘਰੋਂ ਕੱਢ ਦੇ ਇਹਨੂੰ।
ਭਾਬੀ, ਮ- ਮੈਂ ਨਹੀਂ ਉਹਦੇ ਮੱਥੇ ਲੱਗਦਾ, ਮੈਂ ਜਾਣਾ ਬਾਹਰ ਨੂੰ ਕਿਸੇ ਯਾਰ ਦੋਸਤ ਕੋਲੇ। ਮੇਰੇ ਆਉਂਦੇ ਨੂੰ ਤੂੰ ਉਹਨੂੰ
ਯਾਰ ਦੋਸਤ ਕੋਲੇ ਕਿਤੇ ਨਹੀਂ ਆਣਾ, ਚੁੱਪ ਕਰਕੇ ਖੇਤ ਵਗ ਜਾ, ਪਾਣੀ ਦੀ ਵਾਰੀ ਹੈਗੀ।
ਹਾਂ, ਮੈਂ ਤਾਂ ਖੇਤ ਹੀ ਪਾ ਜਾਣਾ।
ਹਾਂ।
ਤੂੰ ਬਸ ਉਹਨੂੰ ਮੇਰੇ ਆਉਂਦੇ ਤੱਕ ਘਰੋਂ ਕੱਢ ਦੇ।
ਕੋਈ ਨਹੀਂ, ਭੇਜ ਦੂੰਗੀ।
ਚੰਗਾ ਭਾਬੀ।
ਦੇਖ ਟਹਿ ਜਾਣਾ ਹੁਣ ਕਿਵੇਂ ਮੈਨ ਮੈਨ ਜੇ ਕਰਦਾ ਹੈਗਾ। ਉਦੋਂ ਤਾਂ ਜਦੋਂ ਫਿਰਦਾ ਸੀ ਬਾਹਾਂ 'ਚ ਬਾਹਾਂ ਪਾਈ, ਉਹ ਤਾਂ ਯਾਦ ਨਹੀਂ ਆਈ ਭਰਾ ਭਰਜਾਈ ਦੀ। ਹੁਣ ਕਹਿੰਦਾ ਕਿ ਭਰਜਾਈ ਤੂੰ ਉਹਨੂੰ ਘਰੋਂ ਕੱਢ ਦੇ, ਜਿੱਥੇ ਕਹੇਂਗੀ ਉੱਥੇ ਵਿਆਹ ਕਰਵਾਉਂਗਾ। ਉਹ ਤਾਂ ਮਿੰਨਤਾਂ ਕਰ ਲਈਆਂ ਵੀ ਮੇਰੀ ਭੈਣ ਨਾਲ ਵਿਆਹ ਕਰਵਾ ਲਾ। ਨਾ, ਉਹ ਤਾਂ ਕਾਲੀ ਆ, ਉਹ ਤਾਂ ਗੋਰੀ ਆ, ਉਹ ਤਾਂ ਐ ਆ, ਉਹ ਤਾਂ ਫਲਾਨਾ ਹੈ। ਸੌ ਸੌ ਨਖਰੇ ਕਰਦਾ ਸੀ, ਅੱਜ ਆਇਆ ਲੋਟ।